ਕੋਈ ਤੋਤਾ ਕਿਸੇ ਨੇ ਫੜਿਆ, ਤੋਤੇ ਬੋਲਦੇ ਆ ਨਾ, ਕਿਸੇ ਨੇ ਤੋਤਾ ਫੜਿਆ, ਉਹਨੂੰ ਇਹ ਸਿਖਾਇਆ ਗਿਆ, ਸ਼ਿਕਾਰੀ ਆਏਗਾ, ਦਾਣੇ ਪਾਏਗਾ, ਜਾਲ ਵਿਛਾਏਗਾ, ਪਕੜ ਕੇ ਲੈ ਜਾਏ। ਉਹ ਤੋਤਾ ਪਕੜਿਆ, ਉਹਨੂੰ ਇਹ ਸਿਖਾਇਆ ਗਿਆ, ਸ਼ਿਕਾਰੀ ਆਏਗਾ, ਦਾਣੇ ਪਾਏਗਾ, ਜਾਲ ਵਿਛਾਏਗਾ, ਪਕੜ ਕੇ ਲੈ ਜਾਏਗਾ। ਤੋਤੇ ਦੀ ਰੂਟੀਨ ਬਣ ਗਈ, ਸ਼ਿਕਾਰੀ ਆਏਗਾ, ਜਾਲ ਵਿਛਾਏਗਾ, ਦਾਣੇ ਪਾਏਗਾ, ਪਕੜ ਕੇ ਲੈ ਜਾਏਗਾ। ਇੱਕ ਦਿਨ ਉਹ ਤੋਤਾ ਉੱਡ ਗਿਆ, ਉੱਡ ਕੇ ਤੋਤਿਆਂ ਦੀ ਡਾਰ ਦੇ ਵਿੱਚ ਰਲ ਗਿਆ। ਜਦੋਂ ਤੋਤਿਆਂ ਦੀ ਡਾਰ ਦੇ ਵਿੱਚ ਰਲਿਆ ਤੇ ਪਿਆਰਿਓ, ਜਿਵੇਂ ਉਹ ਬੋਲਦਾ, ਸਾਰੇ ਤੋਤੇ ਬੋਲਦੇ ਨੇ। ਉਹ ਤੋਤਾ ਬੋਲਦਾ, ਸ਼ਿਕਾਰੀ ਆਏਗਾ, ਦਾਣੇ ਪਾਏਗਾ, ਜਾਲ ਵਿਛਾਏਗਾ, ਪਕੜ ਕੇ ਲੈ ਜਾਏਗਾ। ਤੇ ਪਿਆਰਿਓ, ਉਸੇ ਜੰਗਲ ਦੇ ਵਿੱਚ ਇੱਕ ਸ਼ਿਕਾਰੀ ਆ ਗਿਆ, ਤੋਤੇ ਫੜਨ ਵਾਲਾ, ਜਾਨਵਰਾਂ ਨੂੰ ਫੜਨ ਵਾਲਾ। ਉਧਰੋਂ ਤੋਤੇ ਉੱਚੀ ਉੱਚੀ ਰੌਲਾ ਪਾਉਂਦੇ ਨੇ, ਸ਼ਿਕਾਰੀ ਆਏਗਾ, ਦਾਣੇ ਪਾਏਗਾ, ਜਾਲ ਵਿਛਾਏਗਾ, ਪਕੜ ਕੇ ਲੈ ਜਾਏਗਾ। ਸ਼ਿਕਾਰੀ ਸੋਚਦਾ ਹੈ ਵੀ ਇਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਹੈ, ਹੁਣ ਮੇਰੇ ਆਉਣ ਦਾ ਕੀ ਫਾਇਦਾ ਹੋਇਆ, ਇਹਨਾਂ ਨੂੰ ਤਾਂ ਪਤਾ ਮੈਂ ਕਿਵੇਂ ਫੜ ਸਕਦਾ। ਵਾਪਸ ਚਲਿਆ ਗਿਆ। ਤੇ ਜਦੋਂ ਵਾਪਸ ਗਿਆ ਨਾ, ਜਦੋਂ ਘਰ ਪਹੁੰਚਿਆ, ਉਹਦਾ ਪਿਤਾ ਕਹਿਣ ਲੱਗਿਆ, ਭਾਈ ਤੂੰ ਜਾਨਵਰ ਤੋਤੇ ਫੜਨ ਗਿਆ ਸੀ, ਫੜ ਕੇ ਨਹੀਂ ਲਿਆਇਆ? ਕਹਿਣ ਲੱਗਿਆ, ਉਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਹੈ, ਉਹ ਤਾਂ ਪਹਿਲਾਂ ਹੀ ਕਹਿੰਦੇ ਨੇ ਸ਼ਿਕਾਰੀ ਆਏਗਾ, ਦਾਣੇ ਪਾਏਗਾ, ਜਾਲ ਵਿਛਾਏਗਾ, ਪਕੜ ਕੇ ਲੈ ਜਾਏਗਾ। ਪਿਤਾ ਸਿਆਣਾ ਹੈ, ਸੋਝੀ ਵਾਲਾ ਹੈ, ਉਹਨੂੰ ਇਹ ਗੱਲ ਦਾ ਪਤਾ ਹੈ ਵੀ ਇਹ ਤੋਤਿਆਂ ਦਾ ਰੱਟਾ ਹੀ ਲਾਇਆ ਹੁੰਦਾ ਹੈ। ਪਿਆਰਿਓ, ਤੋਤਿਆਂ ਦਾ ਰੱਟਾ ਹੀ ਹੁੰਦਾ ਹੈ, ਤੋਤਿਆਂ ਨੂੰ ਗਿਆਨ ਨਹੀਂ ਹੁੰਦਾ ਉਸ ਗੱਲ ਦਾ। ਤੇ ਪਿਆਰਿਓ, ਉਹਦਾ ਪਿਤਾ ਕਹਿਣ ਲੱਗਿਆ, ਤੂੰ ਗਲਤੀ ਕਰੀ, ਤੂੰ ਦਾਣੇ ਪਾਉਣੇ ਸੀ, ਜਾਲ ਵਿਛਾਉਣਾ ਸੀ। ਕਹਿੰਦਾ ਪਹਿਲਾਂ ਹੀ ਬੋਲਦੇ ਸੀ। ਕਹਿੰਦੇ ਨਹੀਂ ਨਹੀਂ, ਇਹ ਤੋਤਿਆਂ ਦਾ ਤਾਂ ਰੱਟਾ ਹੁੰਦਾ ਹੈ, ਤੂੰ ਜਾ ਕੇ ਉੱਥੇ ਜੰਗਲ ਦੇ ਵਿੱਚ ਜਾ, ਜਾਲ ਵਿਛਾ, ਦਾਣੇ ਪਾ ਤੇ ਫੜ ਕੇ ਲਿਆ। ਉਹ ਆਇਆ, ਤੋਤੇ ਫੇਰ ਉਹੀ ਰੱਟਾ ਲਾਉਂਦੇ ਨੇ। ਮਨ 'ਚ ਇਹਦੇ ਵੀ ਵੀ ਇਹਨਾਂ ਨੂੰ ਪਤਾ ਹੈ। ਪਰ ਇਹ ਜਦੋਂ ਆਇਆ, ਇਹਨੇ ਦਾਣੇ ਪਾਏ, ਜਾਲ ਵਿਛਾਇਆ, ਤੇ ਜਿਹੜੇ ਤੋਤੇ ਉੱਚੀ ਉੱਚੀ ਰੌਲਾ ਪਾਉਂਦੇ ਸੀ ਨਾ, ਸ਼ਿਕਾਰੀ ਆਏਗਾ, ਦਾਣੇ ਪਾਏਗਾ, ਜਾਲ ਵਿਛਾਏਗਾ, ਪਕੜ ਕੇ ਲੈ ਜਾਏਗਾ, ਜਦੋਂ ਹੀ ਦਾਣੇ ਪਾਏ, ਜਾਲ ਸਿੱਟਿਆ, ਸਾਰੇ ਤੋਤੇ ਉੱਤੇ ਬੈਠ ਗਏ। ਤੇ ਇਹੀ ਹਾਲ ਸਾਡਾ ਹੋਇਆ ਪਿਆ। ਉੱਚੀ ਉੱਚੀ ਅਸੀਂ ਧਰਮ ਦੇ ਰੌਲੇ ਬਹੁਤ ਪਾਉਣੇ ਆ, ਗੁਰੂਆਂ ਦਾ ਨਾਮ ਬਹੁਤ ਵੇਚਦੇ ਆ, ਬਹੁਤ ਝਗੜੇ ਹੁੰਦੇ ਨੇ ਅੱਜ, ਗ੍ਰੰਥਾਂ ਦੇ ਨਾਂ ਤੇ ਝਗੜੇ, ਸੰਤਾਂ ਦੇ ਨਾਂ ਤੇ ਝਗੜੇ, ਗੁਰੂਆਂ ਦੇ ਨਾਂ ਤੇ ਝਗੜੇ। ਪਰ ਵਿਸ਼ਿਆਂ ਦੇ ਵਿੱਚ ਅਸੀਂ ਇੰਨੇ ਖੁੱਭੇ ਪਏ ਆ, ਉੱਪਰੋਂ ਦਿਖਾਵਾ ਹੋਰ ਹੈ ਤੇ ਮਿੰਟ 'ਚ ਛਾਲ ਮਾਰ ਕੇ ਉੱਥੇ ਜਾ ਵੜਦੇ ਆ।